ਉਹਨਾਂ ਦਾ ਸੱਭਿਆਚਾਰ ਤਾਂ ਅਸੀਂ ਅਡਾਪਟ ਹੀ ਨਹੀਂ ਕੀਤਾ।
ਜੀ।
ਜੇਕਰ ਅਸੀਂ ਗੋਰਿਆਂ ਦਾ ਸੱਭਿਆਚਾਰ ਅਡਾਪਟ ਕੀਤਾ ਹੁੰਦਾ ਪੰਜਾਬੀਆਂ ਨੇ, ਇਹ ਆਪਣਾ ਛੱਡ ਗਏ ਆ, ਉਹਨਾਂ ਦਾ ਅਪਣਾ ਨਹੀਂ ਹੋਇਆ।
ਹੂੰ। ਹੂੰ।
ਕਿੱਥੇ ਰਹਿ ਗਏ? ਅੱਧ ਵਾਟੇ ਲਟਕੇ ਹੋਏ, ਧੋਬੀ ਦੇ ਕੁੱਤੇ ਵਾਲੀ ਹਾਲਤ ਆ, ਨਾ ਘਰ ਦਾ ਨਾ ਘਾਟ ਦਾ।
ਅੱਧ ਵਿਚਾਲੇ ਜੀ। ਹੂੰ।
ਕਿਸੇ ਨਾਲ ਬਹੁਤੀ ਕੋਈ ਖਿੱਟਪਿੱਟ ਨਹੀਂ ਕਰਨੀ। ਜੇਕਰ ਗੁਆਂਢੀਆਂ ਦੀ ਕੋਈ ਮਕਾਨ ਬਣਦਾ ਜਾਂ ਕੋਈ ਉਸਾਰੀ ਹੁੰਦੀ, ਉਹਦੇ ਵਿੱਚ ਕੋਈ ਟੰਗ ਨਹੀਂ ਅਡਾਉਣੀ।
ਹੂੰ।
ਕੋਈ ਆਪਣਾ ਬਾਹਰ ਕਾਰ ਧੋਈ ਜਾਂਦਾ ਜਾਂ ਕੁਛ ਆਪਣਾ ਕੰਮ ਕਰਦਾ, ਉਹਨੂੰ ਦੇਖ ਕੇ ਸੜਨਾ ਨਹੀਂ।
ਕੁਲ
ਸਾਡੇ ਵਾਲੇ ਸੀਸੀਟੀਵੀ ਕੈਮਰੇ ਉੱਪਰ ਬੈਠੇ ਹੁੰਦੇ ਆ।
ਜੀ।
ਇਹ ਸੱਭਿਆਚਾਰ ਆ?
ਹੂੰ।
ਕੁੜੀਆਂ ਕਹਿੰਦੇ ਕਿ ਛੋਟੇ ਛੋਟੇ ਨਿੱਕਰਾਂ ਪਾ ਕੇ ਅਸੀਂ ਖਰੇ ਬਹੁਤ ਆਜ਼ਾਦ ਹੋ ਗਈਆਂ, ਅਸੀਂ ਉਹਨਾਂ ਦਾ ਸੱਭਿਆਚਾਰ ਅਡਾਪਟ ਕਰ ਲਿਆ।
ਹੂੰ। ਹੂੰ।
ਨਹੀਂ, ਅਸੀਂ ਗਲਤ ਆ।
ਗਲਤ ਹੈ।
ਵੀ ਤੁਸੀਂ ਕੋਈ ਜੇ ਵਾਲਾਂ ਨੂੰ ਰੰਗ ਕਰਾ ਲਿਆ ਜਾਂ ਉੱਦਾਂ ਦੀਆਂ ਕਟਿੰਗਾਂ ਕਰਾ ਲਈਆਂ ਜਾਂ ਉੱਦਾਂ ਦੇ ਭਰਵੱਟੇ ਕਰ ਲਏ ਜਾਂ ਮੂੰਹ ਲਿਪ ਲਿਆ ਉੱਦਾਂ ਦਾ, ਸੱਭਿਆਚਾਰ ਕੀ ਆ ਹੁੰਦਾ?
ਹੂੰ। ਹੂੰ।
ਕਿ ਸਿਰਫ ਉਹ ਨਿੱਕੇ ਨਿੱਕੇ ਕੱਪੜੇ,
ਹੂੰ।
ਹੈ ਨਾ?
ਜੀ।
ਵੀ ਤੁਸੀਂ ਕੋਈ ਜੇ ਵਾਲਾਂ ਨੂੰ ਰੰਗ ਕਰਾ ਲਿਆ ਜਾਂ ਉੱਦਾਂ ਦੀਆਂ ਕਟਿੰਗਾਂ ਕਰਾ ਲਈਆਂ ਜਾਂ ਉੱਦਾਂ ਦੇ ਭਰਵੱਟੇ ਕਰ ਲਏ ਜਾਂ ਮੂੰਹ ਲਿਪ ਲਿਆ ਉੱਦਾਂ ਦਾ, ਅਤੇ ਜਾਂ ਫਿਰ ਆਹ ਮੁੰਡਿਆਂ ਨੇ ਉੱਦਾਂ ਦੀਆਂ ਕੰਨਾਂ ਦੇ ਵਿੱਚ ਬਾਲੀਆਂ ਪਾ ਲਈਆਂ ਅਤੇ ਜਾਂ ਉੱਦਾਂ ਦੀਆਂ ਪਾਟੀਆਂ ਜੀਨਾਂ ਪਾ ਲਈਆਂ।
ਹੂੰ। ਹੂੰ। ਹੂੰ।
ਆਹ ਉਹਨਾਂ ਦਾ ਸੱਭਿਆਚਾਰ ਤਾਂ ਅਸੀਂ ਅਡਾਪਟ ਹੀ ਨਹੀਂ ਕੀਤਾ।
ਹੂੰ। ਜੀ।
ਜੇਕਰ ਅਸੀਂ ਗੋਰਿਆਂ ਦਾ ਸੱਭਿਆਚਾਰ ਅਡਾਪਟ ਕੀਤਾ ਹੁੰਦਾ ਪੰਜਾਬੀਆਂ ਨੇ, ਇਹ ਆਪਣਾ ਛੱਡ ਗਏ ਆ, ਉਹਨਾਂ ਦਾ ਅਪਣਾ ਨਹੀਂ ਹੋਇਆ।
ਹੂੰ। ਹੂੰ।
ਕਿੱਥੇ ਰਹਿ ਗਏ? ਅੱਧ ਵਾਟੇ ਲਟਕੇ ਹੋਏ, ਧੋਬੀ ਦੇ ਕੁੱਤੇ ਵਾਲੀ ਹਾਲਤ ਆ, ਨਾ ਘਰ ਦਾ ਨਾ ਘਾਟ ਦਾ।
ਅੱਧ ਵਿਚਾਲੇ ਜੀ। ਹੂੰ। ਜੀ।
ਉਹਨਾਂ ਦਾ ਸੱਭਿਆਚਾਰ ਕੀ ਆ? ਸਮੇਂ ਸਿਰ ਆਉਣਾ,
ਹੂੰ।
ਕੰਮ ਇਮਾਨਦਾਰੀ ਨਾਲ ਕਰਨਾ ਅਤੇ ਹਰ ਇੱਕ ਦਾ ਹੱਕ ਦੇਣਾ, ਕਿਸੇ ਦਾ ਹੱਕ ਮਾਰਨਾ ਨਹੀਂ, ਕਿਸੇ ਨਾਲ ਬਹੁਤੀ ਕੋਈ ਖਿੱਟਪਿੱਟ ਨਹੀਂ ਕਰਨੀ।
ਜੀ। ਹੂੰ। ਹੂੰ।
ਜੇਕਰ ਗੁਆਂਢੀਆਂ ਦੀ ਕੋਈ ਮਕਾਨ ਬਣਦਾ ਜਾਂ ਕੋਈ ਉਸਾਰੀ ਹੁੰਦੀ, ਉਹਦੇ ਵਿੱਚ ਕੋਈ ਟੰਗ ਨਹੀਂ ਅਡਾਉਣੀ।
ਹੂੰ।
ਕੋਈ ਆਪਣਾ ਬਾਹਰ ਕਾਰ ਧੋਈ ਜਾਂਦਾ ਜਾਂ ਕੁਛ ਆਪਣਾ ਕੰਮ ਕਰਦਾ, ਉਹਨੂੰ ਦੇਖ ਕੇ ਸੜਨਾ ਨਹੀਂ। ਕਿਸੇ ਨੇ ਕਾਰ ਲੈ ਆਂਦੀ, ਕੁਛ ਵੀ ਕਰਦਾ, ਕੋਈ ਪੱਬ ਜਾਂਦਾ, ਕੋਈ ਕਲੱਬ ਜਾਂਦਾ, ਕਿਸੇ ਕੋਈ ਆਉਂਦਾ ਕੋਈ ਜਾਂਦਾ, ਉਹ ਬਿਲਕੁਲ ਇੰਟਰਫੇਅਰ ਨਹੀਂ ਕਰਦੇ।
ਹੂੰ। ਬਿਲਕੁਲ ਨਹੀਂ।
ਸਾਡੇ ਵਾਲੇ ਸੀਸੀਟੀਵੀ ਕੈਮਰੇ ਉੱਪਰ ਬੈਠੇ ਹੁੰਦੇ ਆ।
ਜੀ।
ਇਹ ਸੱਭਿਆਚਾਰ ਆ?
ਬਿਲਕੁਲ।
ਅਸੀਂ ਆਪਣਾ ਸੱਭਿਆਚਾਰ ਤਾਂ ਗਵਾ ਹੀ ਲਿਆ।
ਹੂੰ।
ਉਹਨਾਂ ਵਾਲਾ ਅਸੀਂ ਅਪਣਾਉਣ ਦੇ ਚੱਕਰ ਦੇ ਉਹਨਾਂ ਵਾਲੇ ਅਸੀਂ ਸਿਰਫ ਕੱਪੜੇ ਅਪਣਾਏ ਆ।
ਹੂੰ।
ਕੁੜੀਆਂ ਕਹਿੰਦੇ ਕਿ ਛੋਟੇ ਛੋਟੇ ਨਿੱਕਰਾਂ ਪਾ ਕੇ ਅਸੀਂ ਖਰੇ ਬਹੁਤ ਆਜ਼ਾਦ ਹੋ ਗਈਆਂ, ਅਸੀਂ ਉਹਨਾਂ ਦਾ ਸੱਭਿਆਚਾਰ ਅਡਾਪਟ ਕਰ ਲਿਆ।
ਹੂੰ। ਹੂੰ।
ਨਹੀਂ, ਅਸੀਂ ਗਲਤ ਆ।
ਗਲਤ ਹੈ।
ਜੋ ਅਡਾਪਟ ਕਰਨਾ ਚਾਹੀਦਾ ਸੀ ਉਹ ਅਸੀਂ ਕੀਤਾ ਨਹੀਂ, ਜੋ ਨਹੀਂ ਕਰਨਾ ਚਾਹੀਦਾ ਸੀਗਾ ਉਹ ਕਰ ਲਿਆ, ਮਰੇ ਅਸੀਂ ਤਾਂ ਆ।
ਹੂੰ। ਬਿਲਕੁਲ ਸਹੀ ਕਿਹਾ। ਭਾਵ ਇਹੀ ਆ ਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ।
ਜੀ
ਦੋਹਰੀ ਮਾਨਸਿਕਤਾ ਰੱਖਣਾ ਮਾੜੀ ਗੱਲ ਹੈ।
ਹੂੰ
ਹਰੇਕ ਦੇ ਲਈ ਇੱਕੋ ਜਿਹੀ ਸੋਚ ਰੱਖੋ, ਕਿਉਂਕਿ ਉਹ ਕਹਿੰਦੇ ਨੇ ਨਾ ਰੂਲਸ ਰੈਗੂਲੇਸ਼ਨਸ ਹਰੇਕ ਦੇ ਲਈ ਇੱਕੋ ਜਿਹੇ ਹੋਣੇ ਚਾਹੀਦੇ ਆ, ਵਿਤਕਰਾ ਨਹੀਂ ਕਰਨਾ ਚਾਹੀਦਾ।
ਜੀ, ਹਰੇਕ ਲਈ ਕਿਉਂ ਹਾਂ ਹੋਣੇ ਚਾਹੀਦੇ ਆ ਜੀ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.